ਅੱਜ ਦਲ ਭੰਜਨ ਸਤਿਗੁਰੂ ਪਰਉਪਕਾਰੀ ਵੱਡੇ ਯੋਧੇ ਗੁਰੂ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਸੱਚੇ ਸਤਿਗੁਰਾਂ ਦਾ ਅਵਤਾਰ ਧਾਰਨ ਪ੍ਰਕਾਸ਼ ਉਤਸਵ ਗੁਰਪੁਰਬ ਹੈ। ਵਿਸਾਖ ਦੇ ਮਹੀਨੇ ਦੀ ਇਸ ਪ੍ਰਕਾਰ ਹਾੜ ਦੇ ਮਹੀਨੇ ਦੀ ਜਦੋਂ ਸਮਾਪਤੀ ਹੁੰਦੀ ਹੈ ਪੂਰਨਮਾਸੀ ਦੇ ਹਿਸਾਬ ਦੇ ਨਾਲ, ਤੇ ਜੇਠ ਦੇ ਮਹੀਨੇ ਦੀ ਪ੍ਰਾਰੰਭਤਾ ਹੁੰਦੀ ਹੈ, ਉਸ ਰਾਤ ਅੰਮ੍ਰਿਤ ਵਾਲੇ ਦਿਨ ਗੁਰੂ ਗਰੀਬ ਨਵਾਜ ਮਹਾਰਾਜ ਜੀ ਦਾ ਆਗਮਨ ਅਵਤਾਰ ਹੋਇਆ। ਸੱਪਾਂ ਦੀਆਂ ਸਿਰੀਆਂ ਨੂੰ ਮਿੱਧਣਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਬਚਪਨ ਦੇ ਕੌਤਕ ਸਨ। ਦਾਈ ਦਾ ਪਾਜ ਉਘੇੜਿਆ, ਬ੍ਰਾਹਮਣ ਆਇਆ ਸੀਗਾ, ਜ਼ਹਿਰ ਦੇ ਰਿਹਾ ਸੀ ਦਹੀਂ ਦੇ ਵਿੱਚ ਮਿਲਾ ਕੇ। ਗੁਰੂ ਮਹਾਰਾਜ ਜੀ ਨੇ ਉਹ ਦਹੀਂ ਨਾ ਛਕਿਆ, ਫਿਰ ਬ੍ਰਾਹਮਣ ਤੜਫ ਕੇ ਮਰਿਆ। ਬਾਣੀ 'ਚ ਬਚਨ ਆਉਂਦਾ, ਲੇਪ ਨਾ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ। ਅਖੀਰ ਵਿੱਚ ਤੁਕ ਆਉਂਦੀ, ਜਨ ਨਾਨਕ ਕੀ ਪਰਮੇਸ਼ਰ ਸੁਣੀ ਅਰਦਾਸ, ਮਲੇਸ਼ ਪਾਪੀ ਪਚਿਆ ਭਇਆ ਨਿਰਾਸ। ਬਚਪਨ ਦੇ ਪਵਿੱਤਰ ਦਿਨਾਂ ਵਿੱਚ ਆਪ ਜੀ ਪਾਵਨ ਗੁਰਿਆਈ ਗੁਰਤਾ ਗੱਦੀ ਪਰ ਬਿਰਾਜਮਾਨ ਹੋਏ। ਸ੍ਰੀ Guru Arjan Dev Ji ਮਹਾਰਾਜ ਜੀ ਦੀ ਸ਼ਹਾਦਤ ਦੇ ਉਪਰੰਤ ਆਪ ਜੀ ਨੇ ਗੁਰਸਿੱਖਾਂ ਨੂੰ ਵੈਰਾਗ ਕਰਨ ਦੀ ਬਜਾਏ ਹੱਥ ਵਿੱਚ ਸ਼ਸਤਰਧਾਰੀ ਹੋ ਕੇ ਹਿੰਦੁਸਤਾਨ ਦੀ ਹਕੂਮਤ ਜਹਾਂਗੀਰ ਦੇ ਨਾਲ ਜੂਝਣ ਦਾ ਆਪ ਜੀ ਨੇ ਆਦੇਸ਼ ਅਤੇ ਸੰਦੇਸ਼ ਦਿੱਤਾ। ਉਸ ਜ਼ਮਾਨੇ ਦੇ ਵਿੱਚ ਸ਼ਸਤਰ ਪਕੜਨਾ ਬਿਲਕੁਲ ਪੂਰੀ ਤਰ੍ਹਾਂ ਮਨਾਹ ਸੀ ਤੇ ਆਪ ਜੀ ਨੇ ਦੋ ਤਲਵਾਰੀਂ ਬੱਧੀਆਂ, ਇੱਕ ਨਹੀਂ ਦੋ, ਇੱਕ ਮੀਰੀ ਦੀ ਅਤੇ ਇੱਕ ਪੀਰੀ ਦੀ। ਆਪ ਜੀ ਨੇ ਤਖਤ ਰਚਿਆ, ਉਹ ਵੀ ਅਕਾਲ ਜੀ ਕਾ ਤਖਤ, ਜੋ ਦਿੱਲੀ ਅਤੇ ਲਾਹੌਰ ਦੇ ਤਖਤ ਤੋਂ ਹਰ ਤਰ੍ਹਾਂ ਕਰਕੇ ਉੱਚਾ ਤੇ ਹਰ ਤਰ੍ਹਾਂ ਕਰਕੇ ਸੁੱਚਾ, ਔਰ ਖੁਦ ਬਣਾਇਆ। ਕਿਸੇ ਰਾਜ ਨੇ ਹੱਥ ਲਗਾਇਓ, ਬੁੱਢੇ ਔ ਗੁਰਦਾਸ ਬਣਾਇਓ। ਕਦੇ ਸ੍ਰੀ ਅੰਮ੍ਰਿਤਸਰ ਸਾਹਿਬ ਜਾਓ, ਛੋਟੀ ਜਿਹੀ ਘਟਨਾ ਸ਼ਾਇਦ ਨਵੀਂ ਹੋਵੇ ਆਪ ਜੀ ਵਾਸਤੇ। ਪਿੱਛੇ ਜਿਹੇ ਅੰਮ੍ਰਿਤਸਰ ਸਾਹਿਬ ਨਗਰ ਨਿਗਮ ਉਸਾਰੀ ਕਰ ਰਿਹਾ ਸੀ। ਉਸਾਰੀ ਕਰਦਿਆਂ ਸੀਵਰੇਜ ਪੁੱਟ ਰਹੇ ਸਨ ਤੇ ਸੀਵਰੇਜ ਪੁੱਟਦਿਆਂ ਪੁੱਟਦਿਆਂ ਨਗਰ ਨਿਗਮ ਨੂੰ ਪੁਰਾਣੀਆਂ ਇੱਟਾਂ ਦਿਖਾਈ ਦਿੱਤੀਆਂ ਨਾਨਕਸ਼ਾਹੀ। ਇੱਟਾਂ ਨੂੰ ਜਦੋਂ ਖੋਦਿਆ ਤੇ ਸੁਰੰਗ ਦਿਖਾਈ ਦਿੱਤੀ। ਜਦੋਂ ਸੁਰੰਗ ਦਿਖੀ ਤੇ ਸਾਰਾ ਪ੍ਰਸ਼ਾਸਨ ਅਲਰਟ ਹੋ ਗਿਆ, ਕਿਉਂਕਿ ਨੇੜੇ ਵਾਹਗਾ ਬਾਰਡਰ ਨੇੜੇ ਪੈਂਦਾ ਹੈ, ਸਰਹੱਦ ਨੇੜੇ ਪੈਂਦੀ ਹੈ, ਕਿ ਕਿਧਰੇ ਕੋਈ ਐਸੀ ਗੱਲ ਨਾ ਹੋਵੇ। ਪ੍ਰਸ਼ਾਸਨ ਵੀ ਸੁਚੇਤ ਹੋ ਗਿਆ। ਜਦੋਂ ਉਹਦੀ ਖੋਜ ਪੜਤਾਲ ਕੀਤੀ ਤੇ ਬਾਅਦ ਵਿੱਚ ਪਤਾ ਲੱਗਾ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਤੋਂ ਲੈ ਕੇ ਕਿਲ੍ਹਾ ਲੋਹਗੜ੍ਹ ਤੱਕ ਉਹ ਸੁਰੰਗ ਜਾਂਦੀ ਸੀ, ਜਿਹਦੀ ਖੋਜ ਹੁਣ ਹੋਈ। ਗੁਰੂ ਮਹਾਰਾਜ ਜੀ ਨੇ ਕਿਲ੍ਹੇ ਬਣਾਏ, ਲੋਹਗੜ੍ਹ ਦਾ ਕਿਲ੍ਹਾ ਬਣਾਇਆ ਔਰ ਅੰਦਰੋਂ ਅੰਦਰੀ ਸੁਰੰਗਾਂ ਵੀ ਪੁੱਟੀਆਂ ਤਾਂ ਕਿ ਮੁਗਲ ਹਕੂਮਤ ਚੜ੍ਹ ਕੇ ਆਵੇ, ਇੱਧਰ ਉੱਧਰ ਫੌਜ ਭੇਜਣੀ ਹੋਵੇ, ਸ਼ਸਤਰ ਅਸਤਰ ਭੇਜਣੇ ਹੋਣ, ਗੋਲੀ ਬਰੂਦ ਸਿੱਕਾ ਭੇਜਣਾ ਹੋਵੇ ਤੇ ਬਾ ਆਸਾਨੀ ਸਾਰੇ ਕਾਰਜ ਹੋ ਸਕਣ।
ਹਰਮੰਦਰ ਸਾਹਿਬ ਜੀ ਦੇ ਉੱਪਰ ਹਮਲਾ ਹੋਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਸਵਾਰਾ, Gurbani ਦੀਆਂ ਪੋਥੀਆਂ ਤੇ ਪਰਿਵਾਰ ਆਪ ਜੀ ਨੇ ਝਬਾਲ ਭੇਜ ਦਿੱਤਾ। ਚਾਰ ਆਪ ਜੀ ਨੇ ਜੰਗ ਯੁੱਧ ਕੀਤੇ। ਉਸ ਸਮੇਂ ਜਦੋਂ ਜੰਗ ਯੁੱਧ ਹੋਏ ਸਾਧ ਸੰਗਤ ਜੀ ਸ਼ਾਹਜਹਾਨ ਦੇ ਨਾਲ, ਕਦੇ ਸ਼ਾਹਜਹਾਨ ਦੇ ਅੰਕੜੇ ਪੜ੍ਹ ਕੇ ਦੇਖੋ, ਤੁਸੀਂ ਹੈਰਾਨ ਹੋ ਜਾਵੋਗੇ। ਇਤਿਹਾਸਕਾਰਾਂ ਨੇ ਲਿਖੇ ਨੇ ਕਿ ਸ਼ਾਹਜਹਾਨ ਦੇ ਕੋਲ 22 ਲੱਖ, ਕਈ ਪੁਸਤਕਾਂ 'ਚ 21 ਲੱਖ ਲਿਖੇ ਹੋਏ, ਘੱਟੋ ਘੱਟ 21 ਲੱਖ ਉਹਦੇ ਕੋਲ ਸੈਨਿਕ ਸਨ ਉਸ ਜ਼ਮਾਨੇ ਦੇ ਵਿੱਚ। 10,000 ਉਹਦੇ ਕੋਲ ਕਿਲੇ ਸਨ, 50,000 ਉਹਦੇ ਕੋਲ ਜ਼ਮੂਰੇ ਸਨ, 35,000 ਉਹਦੇ ਕੋਲ ਤੋਪਾਂ ਸਨ। ਐਡਾ ਵੱਡਾ ਲਾਹੂ ਲਸ਼ਕਰ ਸੀ। ਚਾਰ ਵਾਰੀ ਉਹਦੇ ਨਾਲ ਜੰਗ ਯੁੱਧ ਹੋਇਆ ਔਰ ਸ਼ਾਹਜਹਾਨ ਚਾਰ ਵਾਰੀ ਹਾਰਿਆ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਵਾਜ ਮਹਾਰਾਜ ਜੀ ਦੇ ਗੁਰਸਿੱਖਾਂ ਦੀ ਜਿੱਤ ਹੋਈ। ਫਿਰ ਆਪ ਜੀ ਨੇ Gurbani ਦਾ ਇੰਨਾ ਅਦਬ ਦ੍ਰਿੜ ਕਰਾਇਆ ਕਿ ਭਾਈ ਗੋਪਾਲਾ ਜੀ ਸਾਹਿਬ ਜੀ ਤੋਂ ਸ੍ਰੀ ਹਰਗੋਬਿੰਦਪੁਰੇ ਜਪਜੀ ਸਾਹਿਬ ਜੀ ਦਾ ਐਨ ਸ਼ੁੱਧ ਪਾਠ ਲਗਾ ਮਾਤਰਾ ਔਂਕੜ ਅਤੇ ਸਿਹਾਰੀ ਦੇ ਸਮੇਤ ਸੁਣੀ, ਉੱਚੀ ਜਗ੍ਹਾ ਤੇ ਬਿਠਾਇਆ ਸੱਜੇ ਪਾਸੇ ਤੇ ਗੁਰਤਾ ਗੱਦੀ ਦੇਣ ਵਾਸਤੇ ਉਹਨਾਂ ਨੂੰ ਤਿਆਰ ਹੋ ਗਏ। ਇੰਨਾ Gurbani ਦਾ ਆਪ ਜੀ ਨੇ ਅਦਬ ਅਤੇ ਸਤਿਕਾਰ ਸਾਧ ਸੰਗਤ ਜੀ ਦ੍ਰਿੜ ਕਰਾਇਆ। ਉਸ ਸਮੇਂ ਵਿੱਚ ਬੀਬੀ ਕੌਲਾਂ ਜੀ ਸਾਹਿਬ, ਜੋ ਕਿ ਮਾਫ ਕਰਨਾ ਯਤੀਮ ਅਸਹਾਏ ਸਨ, ਆਪ ਜੀ ਦੇ ਪਿਤਾ, ਆਪ ਜੀ ਦੇ ਅੱਬਾ ਰੁਕਨਦੀਨ ਕਾਜੀ ਆਪ ਜੀ ਦੇ ਨਾਲ ਸਖਤੀ ਕਰਦੇ ਸਨ, ਕਿਉਂਕਿ ਬੀਬੀ ਕੌਲਾਂ ਜੀ ਸਾਹਿਬ ਸੋ ਸੂਫੀ ਸੰਤ ਮਹਾਤਮਾ ਅੱਲਾ ਰਸ਼ੀਦ ਬ੍ਰਹਮ ਗਿਆਨੀ ਸਾਈਂ ਮੀਆਂ ਮੀਰ ਜੀ ਸਾਹਿਬ ਜੀ ਦੀ ਸੁਹਬਤ ਵਿੱਚ ਰਹਿੰਦੇ ਸਨ ਤੇ ਬੀਬੀ ਕੌਲਾਂ ਜੀ ਸਾਹਿਬ ਜੀ ਨੂੰ ਗੁਰੂ ਘਰ ਦੇ ਵਿੱਚ ਜਗ੍ਹਾ ਦਿੱਤੀ, ਪਨਾਹ ਦਿੱਤੀ, ਐਡਾ ਸਤਿਕਾਰ ਦਿੱਤਾ ਕਿ ਆਪ ਜੀ ਦੇ ਨਾਮ ਤੇ ਕਿਲਾ ਵੀ ਅੰਮ੍ਰਿਤ ਸਰੋਵਰ ਵੀ ਉਸਰਵਰਾਇਆ ਤੇ ਖੁਦ ਆਪ ਜੀ ਨੇ ਉਹਦੇ ਵਿੱਚ ਟੋਕਰੀ ਢੋਈ, ਆਪ ਜੀ ਨੇ ਖੁਦ ਉਹਦੇ ਵਿੱਚ ਸੇਵਾ ਕੀਤੀ। ਮਹਾਰਾਜ ਦੀ ਅੰਮ੍ਰਿਤ ਕਥਾ 'ਚ ਲਿਖਿਆ ਕਿ ਆਪ ਜੀ ਨੇ ਬੀਬੀ ਕੌਲਾਂ ਜੀ ਸਾਹਿਬ ਜੀ ਨੂੰ ਕੁਰਾਨ ਮਜੀਦ ਵੀ ਲਿਆ ਕੇ ਦਿੱਤੀ ਸੀ ਕਿ ਬੀਬੀ ਜੀ ਆਪ ਜੀ ਮੁਤਾਲਾ ਕੁਰਾਨ ਕਰਦੇ ਰਹੋ, ਭਾਵੇਂ ਕਿ ਉਹਨਾਂ ਦਾ ਜਿਹੜਾ ਧਿਆਨ ਸੀ Gurbani ਪੜ੍ਹਨ ਵਿੱਚ ਵਿਸ਼ੇਸ਼ ਸੀਗਾ। ਫਿਰ ਪੈਂਦੇ ਖਾਨ ਵਰਗੇ ਪਠਾਨ ਜਿਨ੍ਹਾਂ ਦਾ ਮਾਂ ਪਿਓ ਮਰ ਚੁੱਕਿਆ ਸੀ ਔਰ ਭੂਆ ਨੇ ਲੈ ਕੇ ਪਾਲਿਆ ਸੀਗਾ, ਉਹਨਾਂ ਨੂੰ ਗੁਰੂ ਘਰ ਦੇ ਵਿੱਚ ਜਗ੍ਹਾ ਦਿੱਤੀ। ਇੱਕ ਦੋ ਬਚਨ ਹੋਰ ਬੜੇ ਸਮਝਣ ਜੈਸੇ ਨੇ। ਦਾਸ ਨੇ ਪਹਿਲਾਂ ਵੀ ਇੱਕ ਵਾਰੀ ਆਖਿਆ ਸੀ, ਕਿਤੇ ਗੁਰੂ ਘਰ ਦੇ ਜਿਹੜੇ ਪਵਿੱਤਰ ਨਾਮ ਨੇ ਨਾ, ਉਹਨਾਂ ਨੂੰ ਧਿਆਨ ਪੂਰਵਕ ਸੁਣੀਏ ਤੇ ਅਸੀਂ ਬੜਾ ਵੱਡਾ ਰਹੱਸ ਸਮਝ ਜਾਵਾਂਗੇ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪ ਘੁਲਿਆ ਕਰਦੇ ਸਨ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਗੁਰਦੁਆਰਾ ਬਣਾਇਆ, ਉਹਦਾ ਨਾਮ ਮੱਲ ਅਖਾੜਾ ਆਪ ਜੀ ਨੇ ਰਚਿਆ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪੈਂਦੇ ਖਾਨ ਤੇ ਹੋਰ ਪਹਿਲਵਾਨਾਂ ਦੇ ਨਾਲ ਆਪ ਜੀ ਖੁਦ ਘੁਲਿਆ ਕਰਦੇ ਸਨ, ਸ਼ਿਕਾਰ ਖੇਡਿਆ ਕਰਦੇ ਸਨ। ਸ਼ਿਕਾਰੀ ਕੁੱਤੇ, ਚੀਤੇ, ਬਾਜ ਆਪ ਜੀ ਨੇ ਸ਼ੌਂਕ ਦੇ ਸਹਿਤ ਰੱਖੇ ਸਨ। ਮੰਜੀ ਬਹਿ ਸੰਤੋਖ ਦਾ ਕੁੱਤੇ ਰੱਖ ਸ਼ਿਕਾਰ ਖਿਲਾਇਆ।
ਉਸ ਸਮੇਂ ਹਿੰਦੂ ਰਾਜੇ 52 ਜਿਹੜੇ ਕੈਦਖਾਨੇ ਅਥਵਾ ਕਿਲੇ ਦੇ ਵਿੱਚ ਬੰਦ ਸਨ, ਜਿਨ੍ਹਾਂ ਨੂੰ ਗਿਣ ਕੇ ਰੋਟੀਆਂ ਅਤੇ ਮਿਣ ਕੇ ਪਾਣੀ ਦਿੱਤਾ ਜਾਂਦਾ ਸੀਗਾ, ਉਹਨਾਂ ਨੂੰ ਕਿਲਿਆਂ ਵਿੱਚੋਂ ਛਡਾਇਆ ਔਰ ਬਕਾਇਦਾ ਉਹਨਾਂ ਦੇ ਰਾਜ ਭਾਗ ਦਿੱਤੇ। ਉਹ ਗੱਲ ਵੱਖਰੀ ਹੈ ਕਿ ਉਹਨਾਂ ਦੀਆਂ ਪੁਸ਼ਤਾਂ ਅੱਗੇ ਜਾ ਕੇ ਗਦਾਰ ਹੋਈਆਂ ਤੇ ਗੁਰੂ ਘਰ ਦੇ ਨਾਲ ਹੀ ਵੈਰ ਵਿਰੋਧ ਕਰਦੀਆਂ ਰਹੀਆਂ, ਪਰ ਸਤਿਗੁਰਾਂ ਨੇ ਉਹਨਾਂ ਦੇ ਉੱਪਰ ਬਹੁਤ ਵੱਡੇ ਵੱਡਿਓਂ ਵੱਡੇ ਆਪ ਜੀ ਨੇ ਪਰਉਪਕਾਰ ਕੀਤੇ। ਅੰਮ੍ਰਿਤ ਵੇਲੇ ਦੀ ਆਸਾ ਦੀ ਵਾਰ ਵਿੱਚ ਆਪ ਜੀ ਪੂਰਨ ਰੂਪ ਦੇ ਵਿੱਚ, ਪ੍ਰਪੱਕ ਰੂਪ ਦੇ ਵਿੱਚ ਜੁੜਿਆ ਕਰਦੇ ਸਨ। ਗੁਰੂ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਆਗਮਨ ਹੋਇਆ। ਉਸ ਵੇਲੇ ਆਪ ਜੀ ਆਸਾ ਦੀ ਵਾਰ ਦਾ ਕੀਰਤਨ ਸੁਣ ਰਹੇ ਸਨ। ਉੱਠੇ ਵੀ ਨਹੀਂ, ਕੁਛ ਬੋਲੇ ਵੀ ਨਹੀਂ। ਆਸਾ ਦੀ ਵਾਰ ਦਾ ਕੀਰਤਨ ਸਰਵਣ ਕਰਕੇ ਘਰੇ ਗਏ ਗੁਰੂ ਕੇ ਮਹਿਲਾਂ ਦੇ ਵਿੱਚ ਤੇ ਸੀਸ ਝੁਕਾਇਆ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ, ਆਖਿਆ ਇਹ ਸਾਰੇ ਜਹਾਨ ਦੀ ਪੱਤ ਰੱਖਣ ਵਾਲੇ, ਪਰਦਾ ਢੱਕਣ ਵਾਲੇ ਹੋਣਗੇ। ਇੱਕ ਦੋ ਬਚਨ ਹੋਰ ਸਾਂਝੇ ਕਰਕੇ ਸਮਾਪਤੀ ਕਰ ਦਿੱਤੀ। ਵੈਸੇ ਅੱਜ ਵਿਸ਼ੇਸ਼ ਕਰਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਖ-ਵੱਖ ਅਸਥਾਨਾਂ ਦੇ ਔਰ ਲੋਕਲ ਕਮੇਟੀਆਂ ਵੱਖ-ਵੱਖ ਮਹੱਲਿਆਂ ਗਲੀਆਂ ਦੇ ਵਿੱਚ ਮਹਾਰਾਜ ਦਾ ਪੁਰਬ ਮਨਾ ਰਹੀਆਂ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਵਾਜ ਸਤਿਗੁਰਾਂ ਦਾ ਜਿੱਥੇ ਰਤ ਡੁੱਲਿਆ ਹੈ, ਜਿੱਥੇ ਖੂਨ ਡੁੱਲਿਆ ਹੈ, ਇਸ ਜਹਾਨ ਦੀ ਸਭ ਤੋਂ ਪਵਿੱਤਰ ਤੋਂ ਪਵਿੱਤਰ ਮਹਾਨ ਪਵਿੱਤਰ ਧਰਤੀ ਗੁਰਦੁਆਰਾ ਸ੍ਰੀ ਸੀਸਗੰਜ ਸਾਹਿਬ ਗਰੀਬ ਨਵਾਜ ਮਹਾਰਾਜ ਜੀ ਦੇ ਸ਼ਹਾਦਤ ਦੇ ਪਵਿੱਤਰ ਪਾਵਨ ਅਸਥਾਨ ਤੇ ਵੀ ਰਾਤ ਦੇ ਦੀਵਾਨ ਸਜਣੇ ਨੇ। ਉਸੇ ਸਬੰਧ ਵਿੱਚ ਅਸੀਂ ਦਿੱਲੀ ਆਏ, ਸਾਧ ਸੰਗਤ ਨੇ ਪ੍ਰੇਰਿਆ। ਸੋ ਇਥੋਂ ਦੇ ਨਿਜ਼ਾਮ ਨੂੰ, ਇਥੋਂ ਦੇ ਪ੍ਰਬੰਧ ਨੂੰ, ਉੱਥੇ ਵੀ ਵਿਸ਼ੇਸ਼ ਦੀਵਾਨ ਹੋਣਗੇ। ਤਕਰੀਬਨ ਘੰਟੇ ਤੋਂ ਵੱਧ ਅਸੀਂ ਸਾਰੇ ਰਲ ਮਿਲ ਕੇ ਮਹਾਰਾਜ ਦਾ ਇਤਿਹਾਸ ਵਿਚਾਰਾਂਗੇ। ਪਰ ਸੂਖਮ ਰੂਪ ਦੇ ਵਿੱਚ ਬੇਨਤੀ ਕਰ ਦਿੱਤੀ ਕਿ ਆਪਾਂ ਗੁਰੂ ਮਹਾਰਾਜ ਦਸਵੇਂ ਪਾਤਸ਼ਾਹ ਜੀ ਦੇ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਵਿਚਾਰਦੇ ਹਾਂ। ਇੱਕ ਵਾਰੀ ਦਾਸ ਦੇ ਮਨ ਵਿੱਚ ਆਇਆ, ਦਾਸ ਨੇ ਬੜੀ ਦਲੇਰੀ ਜੀ ਨਾਲ ਆਖਿਆ ਵੀ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਵੀ ਗੁਰੂ ਨਾਨਕ ਦੇ ਸਿਧਾਂਤ ਤੋਂ ਦੋ ਪੁੱਤ ਵਾਰੇ ਨੇ। ਇਹਦਾ ਵਿਸਤਾਰ ਮੈਂ ਰਾਤ ਨੂੰ ਕਰਨਾ ਚਾਹਾਂਗਾ ਜੇ ਮਹਾਰਾਜ ਨੇ ਵਿੱਧ ਬਣਾਈ ਤੇ। ਤੁਸੀਂ ਕਹੋਗੇ ਇਹ ਕਿੱਦਾਂ? ਗੁਰੂ ਨਾਨਕ ਦਾ ਸਿਧਾਂਤ ਹੈ ਕਰਾਮਾਤ ਨਹੀਂ ਵਿਖਾਉਣੀ। ਬਾਬਾ ਅਟਲ ਰਾਏ ਜੀ ਸਾਹਿਬ ਜੀ ਨੇ ਕਰਾਮਾਤ ਵਿਖਾਈ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਆਖਿਆ ਕਿ ਸਰੀਰ ਦੇ ਬਦਲੇ ਸਰੀਰ। ਧੰਨ ਧੰਨ ਬਾਬਾ ਗੁਰਦਿੱਤਾ ਜੀ ਸਾਹਿਬ ਜੀ ਨੇ ਮੂਈ ਗਾਂ ਜਿੰਦੀ ਕੀਤੀ ਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਆਖਿਆ ਕਰਾਮਾਤ ਦਿਖਾਵਣੀ ਹੈ ਕਹਿਰ ਜ਼ਰੂਰੀ, ਸ੍ਰੀ ਪ੍ਰਭ ਰਜਾ ਮਿਟਾਏ ਕੈ ਪਰਨੋ ਹੈ ਦੂਰੀ। ਤੇ ਬਾਬਾ ਗੁਰਦਿੱਤਾ ਜੀ ਸਾਹਿਬ ਉੱਚੇ ਟਿੱਲੇ ਤੇ ਬਿਰਾਜਮਾਨ ਹੋ ਕੇ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਜਪ ਸਾਹਿਬ ਜੀ ਦਾ ਪਾਠ ਕਰਕੇ ਚਿੱਟਾ ਚਾਦਰਾ ਓੜ੍ਹ ਕੇ ਆਪ ਜੀ ਸਮਾ ਗਏ। ਇੰਨਾ ਵੱਡਾ ਸਿਧਾਂਤ, ਦੋ ਪੁੱਤਰ ਆਪ ਜੀ ਨੇ Guru Nanak Dev Ji ਮਹਾਰਾਜ ਦੇ ਨਿਰਮਲ ਅਤੇ ਭਣੇ ਤੋਂ ਔਰ ਸਿਦਕ ਤੋਂ ਆਪ ਜੀ ਨੇ ਕੁਰਬਾਨ ਕੀਤੇ।
ਐਸੇ ਪਰਉਪਕਾਰੀ ਸਤਿਗੁਰੂ, ਦੀਨ ਦਿਆਲ ਸਤਿਗੁਰੂ, ਪਤਿਤ ਪਾਵਨ ਸਤਿਗੁਰੂ, ਭਗਤ ਵਛਲ ਸਤਿਗੁਰੂ, ਮਹਾਨ ਕਿਰਪਾਲੂ ਦਿਆਲੂ ਸਤਿਗੁਰੂ। ਆਪ ਜੀ ਦੇ ਲਾਂਗਰੀ ਨੇ ਇੱਕ ਵਾਰੀ ਕਾਂ ਨੂੰ ਗੁਲੇਲਾ ਮਾਰਿਆ ਸੀ। ਗੁਰੂ ਮਹਾਰਾਜ ਜਦੋਂ ਪ੍ਰਸ਼ਾਦਾ ਛਕਦੇ ਸੀ, ਬਹੁਤ ਸਾਰੇ ਪੰਛੀ ਆਣ ਕੇ ਬੈਠ ਜਾਂਦੇ ਸਨ ਤੇ ਉਹ ਲੰਗਰ ਵਿੱਚ ਆਣ ਕੇ ਭੋਜਨ ਨੂੰ ਵੀ ਛੂੰਹਦੇ ਸਨ। ਆਪ ਜੀ ਦਾ ਲਾਂਗਰੀ ਸੀ ਭਾਈ ਕਾਕੂ, ਤੇ ਭਾਈ ਕਾਕੂ ਦਾ ਬੱਚਾ ਸੀ, ਨਾਮ ਭੁੱਲ ਗਿਆ, ਉਹਨੇ ਕਾਂ ਦੇ ਗੁਲੇਲਾ ਮਾਰਿਆ, ਕਾਂ ਦੀ ਲੱਤ ਟੁੱਟ ਗਈ ਸੀ। ਗੁਰੂ ਮਹਾਰਾਜ ਨੇ ਆਖਿਆ ਵੀ ਜਿਹਨੇ ਕਾਂ ਦੀ ਲੱਤ ਤੋੜੀ ਉਹਦਾ ਕੁਛ ਨਾ ਰਵੇ ਆਖੇ। ਤੇ ਉਸ ਵੇਲੇ ਫਿਰ ਬਾਬਾ ਬਿਧੀ ਚੰਦ ਜੀ ਸਾਹਿਬ ਜੀ ਨੇ ਫਿਰ ਅੱਗੇ ਹੋ ਕੇ ਬਖਸ਼ਾ ਦਿੱਤਾ ਸੀ। ਇੰਨੇ ਕਿਰਪਾਲੂ, ਇੰਨੇ ਦਿਆਲੂ ਗਰੀਬ ਨਿਵਾਜ ਸੱਚੇ ਸਤਿਗੁਰੂ ਮਹਾਰਾਜ ਦਾ ਅੱਜ ਅਵਤਾਰ ਧਾਰਨ ਦਾ ਪ੍ਰਕਾਸ਼ ਉਤਸਵ ਦਾ ਗੁਰਪੁਰਬ ਹੈ। ਸਾਧ ਸੰਗਤ ਜੀ, ਆਪਾਂ ਸਾਰੇ ਰਲ ਮਿਲ ਕੇ ਗੁਰੂ ਗਰੀਬ ਨਿਵਾਜ ਮਹਾਰਾਜ ਦੀ ਅੰਮ੍ਰਿਤ ਗੋਦ ਵਿੱਚ ਸੋ ਸਾਰੇ ਆਪਾਂ ਬਿਰਾਜਮਾਨ ਹੋ ਰਹੇ ਹਾਂ। ਮਹਾਰਾਜ ਜੀ ਦੇ ਪਵਿੱਤਰ ਪਾਵਨ ਅਸਥਾਨ ਸ੍ਰੀ ਸੀਸਗੰਜ ਜੀ ਸਾਹਿਬ ਜੀ ਵਿਖੇ ਸ਼ਾਮ ਤੋਂ ਲੈ ਕੇ ਰਾਤ ਤੱਕ ਵੱਡੀ ਗਿਣਤੀ ਵਿੱਚ ਦੀਵਾਨ ਸਜਣਗੇ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਔਰ ਸਨਮਾਨਯੋਗ ਭਾਈ ਅਮਰਜੀਤ ਸਿੰਘ ਜੀ ਪਿੰਕੀ, ਉਹਨਾਂ ਦੀ ਸਮੁੱਚੀ ਟੀਮ ਵੱਲੋਂ ਗੁਰੂ ਮਹਾਰਾਜ ਜੀ ਦਾ ਪਵਿੱਤਰ ਪਾਵਨ ਆਸਰਾ ਲੈ ਕੇ ਜੋ ਵਿਸ਼ੇਸ਼ ਦੀਵਾਨ ਸਜ ਰਹੇ ਨੇ, ਆਪ ਜੀ ਨੇ ਉੱਥੇ ਵੀ ਹਾਜ਼ਰੀਆਂ ਭਰਨੀਆਂ। ਸੋ ਅੱਗੇ ਜੋ ਮਹਾਰਾਜ ਦੀ ਬਾਣੀ ਦੀ ਸ਼ਬਦ ਵਿਚਾਰ ਕਥਾ ਆਵੇਗੀ, ਉਹ ਕੱਲ੍ਹ ਦੇ ਦੀਵਾਨਾਂ ਵਿੱਚ ਸਰਵਣ ਕਰਾਂਗੇ ਔਰ ਗੁਰੂ ਮਹਾਰਾਜ ਜੀ ਦੇ ਅੰਮ੍ਰਿਤ ਜੀਵਨ ਨੂੰ ਰਾਤ ਦੇ ਦੀਵਾਨਾਂ ਵਿੱਚ ਆਪਾਂ ਸਾਰੇ ਰਲ ਮਿਲ ਕੇ ਵਿਚਾਰਾਂਗੇ। ਜਿਤਨੇ ਵੀ ਮਾਈ ਭਾਈ ਬਿਰਧ ਬਾਲਕ ਗੁਰੂ ਗਰੀਬ ਨਵਾਜ ਮਹਾਰਾਜ ਜੀ ਦੇ ਪਵਿੱਤਰ ਦਰਬਾਰ ਵਿੱਚ ਆਏ ਹੋ, ਸਭ ਨੂੰ ਹੱਥ ਜੋੜ ਕੇ ਸਤਿਕਾਰ ਦਿੰਦੇ ਹਾਂ ਤੇ ਜੀਓ ਆਇਆਂ ਆਖਦੇ ਹਾਂ। ਗੁਰੂ ਗਰੀਬ ਨਵਾਜ ਮਹਾਰਾਜ ਜੀ ਦੀ ਹਾਜ਼ਰੀ, ਸੇਵਾ, ਭੈ ਭਾਵਨੀ ਨੂੰ ਭਾਗ ਲਾਉਣ ਗਰੀਬ ਨਵਾਜ ਸਤਿਗੁਰੂ ਬਖਸ਼ਿਸ਼ ਕਰਨ। ਆਓ ਆਪਾਂ ਸਾਰੇ ਰਲ ਮਿਲ ਕੇ ਤੇ ਅਖੀਰਲੇ ਬਚਨ ਪ੍ਰੇਮ ਅਤੇ ਸਤਿਕਾਰ ਦੇ ਸਹਿਤ ਪੜ੍ਹੀਏ। ਦੀਨੇ ਹਸਤ ਪਾਂਵ ਕਰਨ ਨੇਤਰ ਰਸਨਾ, ਤਿਸਹਿ ਤਿਆਗ ਅਵਰ ਸੰਗ ਰਚਨਾ। ਐਸੇ ਦੋਖ ਮੂੜ ਅੰਧ ਵਿਆਪੇ, ਨਾਨਕ ਕਾਢ ਲੇਹੁ ਪ੍ਰਭ ਆਪੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।